ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਘਰ ਵਿੱਚ ਵੜ ਕੇ ਬਜ਼ੁਰਗ ਜੋੜੇ ਨੂੰ ਬੰਧਕ ਬਣਾ ਤੋਂ ਬਾਅਦ ਇੱਕ ਲੱਖ ਰੁਪਏ ਅਤੇ ਪੰਜ ਲੱਖ ਦਾ ਚੈੱਕ ਭਰਵਾ ਕੇ ਹੋਏ ਫਰਾਰ।
ਸਾਢੇ ਕੁ ਅੱਠ ਵਜੇ ਗੇਟ ਖੋਲ੍ਹਿਆ ਸੀ ਲੜਕੀ ਨੇ,
ਹੂੰ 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 ਕੋਈ ਨਹੀਂ, ਰਿਕਾਰਡਿੰਗ। ਹਾਂ ਜੀ ਬਾਬੂ ਜੀ।
ਹਾਂਜੀ।
ਤੋਂ ਬੰਦੇ ਬਾਹਰ ਹੀ ਬੈਠੇ ਸੀ, ਕਹਿੰਦੇ ਸਪਰੇਅ ਕਰਨ ਵਾਸਤੇ ਆਏ ਆ।
ਹੂੰ
ਉਹ ਲੜਕੀ ਮੈਨੂੰ ਪੁੱਛਦੀ, ਆਪਾਂ ਸਪਰੇਅ ਕਰਾਉਣਾ? ਮੈਂ ਕਿਹਾ ਨਹੀਂ।
ਹੂੰ
ਉਹ ਪਿੱਛੇ ਪਿੱਛੇ ਹੀ ਆ ਗਏ, ਆ ਕੇ ਮੋਬਾਈਲ ਚੱਕ ਲਏ, ਕੈਸ਼ ਦਿਓ ਜੀ।
ਹੂੰ
ਤਲਵਾਰਾਂ ਹੈਗੀਆਂ ਸੀ, ਦੋ ਤਿੰਨ ਬੰਦੇ ਸੀ,
ਅੱਛਾ ਜੀ।
ਹੂੰ
ਦੋ ਦੋ ਤਲਵਾਰਾਂ ਉਹਨਾਂ ਦੇ ਹੱਥ 'ਚ।
ਹੂੰ
ਕਹਿੰਦੇ ਦਸ ਲੱਖ ਦਿਓ ਜੀ।
ਹੂੰ
ਮੈਂ ਦਸ ਲੱਖ ਤਾਂ ਹੈ ਨਹੀਂ ਜੀ।
ਹੂੰ
ਕਹਿੰਦੇ ਕਿੰਨਾ? ਮੈਂ ਕਿਹਾ ਇੱਕ ਲੱਖ ਹੈ।
ਹੂੰ
ਇੱਕ ਲੱਖ ਦਿਓ।
ਹੂੰ ਹੂੰ
ਇੱਕ ਲੱਖ ਦੇਣ ਲੱਗਿਆ ਤੇ ਬੈਗ 'ਚ ਪੰਜ ਸੱਤ ਹਜ਼ਾਰ ਹੋਰ ਸੀ, ਇਹ ਵੀ ਦੇ ਦਿਓ। ਮੈਂ ਕਿਹਾ ਸਾਡੇ ਵਾਸਤੇ ਵੀ ਛੱਡ ਦਿਓ।
ਹੂੰ।
ਹੈਂ, ਉਹ ਵੀ ਖਿੱਚ ਲਏ। ਕਹਿੰਦੇ ਲੱਖ ਦਾ ਕੁਛ ਨਹੀਂ, ਦਸ ਲੱਖ ਹੋਰ ਦਿਓ। ਮੈਂ ਕਿਹਾ ਹੋਰ ਹੈ ਨਹੀਂ, ਦੋ ਚਾਰ ਦਿਨਾਂ ਬਾਅਦ ਆ ਜਾਏ ਜੇ, ਫਿਰ ਇੰਤਜ਼ਾਮ ਕਰਕੇ ਦੇ ਦਿਆਂਗੇ। ਬੈਂਕ 'ਚ ਹੈਗੇ ਆ? ਮੈਂ ਕਿਹਾ ਹੈਗੇ ਆ।
ਤੇ ਘਰੇ ਕੌਣ ਕੌਣ ਸੀ ਉਸ ਵੇਲੇ ਤੁਹਾਡੇ?
ਇੱਕ ਮਿੰਟ, ਇੱਕ ਮਿੰਟ, ਸੰਜੇ ਥੋੜਾ ਚੈੱਕ ਕਰੋ।
ਹੈਂ,
ਤੁਹਾਡੇ ਇਲਾਵਾ ਘਰ 'ਚ ਹੋਰ ਕੌਣ ਕੌਣ ਸੀਗੇ ਤੁਸੀਂ?
ਵਾਈਫ ਹੈ ਮੇਰੀ ਰਹਿੰਦੀ।
ਕੋਈ ਸਰਵੈਂਟ, ਮੇਡ?
ਸਰਵੈਂਟ ਨੇ ਦਰਵਾਜ਼ਾ ਖੋਲ੍ਹਿਆ ਸੀ, ਮੇਰੇ ਚੋਟ ਲੱਗੀ ਹੈ ਪੈਰ 'ਤੇ, ਮੈਂ ਦਰਵਾਜ਼ਾ ਨਹੀਂ ਖੋਲ੍ਹਿਆ।
ਅੱਛਾ ਸਰ, ਫਿਰ ਕੀ ਕੁਝ ਲੈ ਗਏ ਇੱਥੋਂ ਆ ਕੇ ਤੁਹਾਡੇ ਕੋਲ ਅੰਦਰ ਬਾਹਰ?
ਨਰਸ ਨੇ ਪੱਟੀ ਲੈਣ ਆ ਕਰਨ ਆਉਣਾ ਸੀ ਤਾਂ ਦਰਵਾਜ਼ਾ ਖੋਲ੍ਹਿਆ ਸੀ।
ਅਮਾਉਂਟ ਸਰ ਕਿੰਨੀ ਲੈ ਗਏ ਫਿਰ ਟੋਟਲ ਸਾਰੀ?
ਇੱਕ ਲੱਖ ਕੈਸ਼ ਲੈ ਗਏ, ਪੰਜ ਸੱਤ ਹਜ਼ਾਰ ਹੋਰ ਉੱਪਰ ਲੈ ਗਏ ਉਹਨੇ, ਪੰਜ ਲੱਖ ਦਾ ਚੈੱਕ ਲੈ ਗਏ।
ਹੂੰ।
ਕੁਝ ਤੁਹਾਨੂੰ ਇਨ-
ਅੱਛਾ, ਚੈੱਕ ਮੌਕੇ ਤੇ ਭਰਵਾਇਆ ਫਿਰ ਉਹਨਾਂ ਨੇ ਕੀ ਕਹਿੰਦੇ ਸੀ?
ਪੰਜ ਲੱਖ ਦਾ ਚੈੱਕ ਭਰਵਾਇਆ, ਲੈ ਗਏ।
ਹਾਂ ਸਰ।
ਤੇ ਕੋਈ ਕੋਈ ਇਨ- ਕੋਈ ਤੁਹਾਨੂੰ ਅਸੌਲਟ ਤਾਂ ਨਹੀਂ ਕੀਤਾ ਉਹਨਾਂ ਨੇ? ਕੋਈ ਮਾਰਿਆ ਮੁਰਿਆ ਤਾਂ ਨਹੀਂ ਕੁਝ?
ਕੁਛ ਪਿੱਠ 'ਤੇ ਤਲਵਾਰ ਮਾਰੀ ਇੱਕ ਦੋ ਵਾਰੀ, ਡਰਾਉਂਦੇ ਵੀ ਸੀ, ਮਾਰ ਦਿਆਂਗੇ, ਕਿਸੇ ਨੂੰ ਦੱਸਣਾ ਨਹੀਂ, ਚੁੱਪ ਕਰਕੇ ਬੈਠੇ ਰਹੋ ਦੋ ਚਾਰ ਘੰਟੇ।
ਹਾਂ ਹਾਂ।
ਅਸੀਂ ਕਿਹਾ ਅੱਛਾ ਜੀ, ਠੀਕ ਹੈ।
ਸਰ, ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਘਰ ਦੇ ਵਿੱਚ ਕੋਈ ਸੇਫ ਹੀ ਨਹੀਂ ਦਾ ਮਤਲਬ ਹਾਲਾਤ ਕੀ ਹੋ ਗਏ ਪੰਜਾਬ ਦੇ?
ਪੰਜਾਬ ਦੇ ਹਾਲਾਤ ਤਾਂ ਗੌਰਮੈਂਟ ਦੇ ਹੱਥ 'ਚ ਹੈ, ਆਮ ਜਨਤਾ ਦੇ ਹੱਥ 'ਚ ਤਾਂ ਕੁਛ ਨਹੀਂ।
ਤੇ ਤੁਹਾਨੂੰ ਕੀ ਦਿੱਕਤ ਹੈ? ਬੈੱਡ ਰੈਸਟ ਹੈ ਤੁਸੀਂ, ਕੋਈ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਪੈਰ 'ਚ ਪ੍ਰੋਬਲਮ ਸੀ, ਮੈਂ ਵੇਦਾਂਤਾ ਤੋਂ ਆਪਰੇਸ਼ਨ ਕਰਾ ਕੇ ਆਇਆ।
ਹਾਂ।
ਮੇਰੇ ਬਲੱਡ ਸਪਲਾਈ ਲੱਤ ਦੀ ਬੰਦ ਹੋ ਗਈ ਸੀ।
ਅੱਛਾ।
ਉਂਗਲਾਂ ਦੇਖੋ ਕਾਲੀਆਂ, ਆਹ ਇੱਕ ਕੁਰਜੀ ਤਾਂ ਬਿਲਕੁਲ ਸੜ ਗਈ।
ਹਾਂ। ਲੱਗਦਾ ਵੀ ਸ਼ਾਇਦ ਇਨਫੋਰਮੇਸ਼ਨ ਉਹਨਾਂ ਕੋਲ ਇਸ ਤਰ੍ਹਾਂ ਦੀ ਹੋਵੇ, ਤੁਹਾਡੇ ਬਿਮਾਰ ਦਾ ਸ਼ਾਇਦ ਉਹਨਾਂ ਨੂੰ ਪਤਾ ਹੋਵੇ, ਤਾਂ ਕਰਕੇ ਈਜ਼ੀ ਟਾਰਗੇਟ ਕੀਤਾ ਹੋਵੇ ਤੁਹਾਨੂੰ।
ਨਹੀਂ, ਮੈਂ ਉਹਨਾਂ ਨੂੰ ਕਦੇ ਦੇਖਿਆ ਨਹੀਂ।
ਹਾਂ।
ਅੱਛਾ, ਮੈਂ ਕੋਈ ਉਹਨਾਂ ਦੇ ਬਾਰੇ ਕਹਿ ਨਹੀਂ ਸਕਦਾ ਕੌਣ ਸੀ ਕੌਣ ਨਹੀਂ ਸੀ।
ਅੱਛਾ, ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪੁਲਿਸ ਤੋਂ, ਕੀ ਡਿਮਾਂਡ ਕੀ ਕਰ ਰਹੇ ਹੋ ਉਹਨਾਂ 'ਚ ਕੀ ਹੋਵੇ?
ਇਹ ਅਸੀਂ ਤਾਂ ਕਹਿੰਦੇ ਓਵਰਆਲ ਸਿਸਟਮ ਸਟਰੋਂਗ ਹੋਣਾ ਚਾਹੀਦਾ, ਹਰ ਨਾਗਰਿਕ ਦਾ ਸੇਫਟੀ ਹੋਣੀ ਚਾਹੀਦੀ।
ਠੀਕ ਠੀਕ ਠੀਕ।
ਇੱਕ ਕੱਟਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ?
ਇਹ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਮਾਡਲ ਟਾਊਨ ਦੇ ਵਿੱਚ ਇੱਕ ਅ, ਤਿੰਨ ਜਿਹੜੇ ਵਿਅਕਤੀ ਹੈਗੇ ਆ, ਅਣਪਛਾਤੇ ਵਿਅਕਤੀ, ਇਹਨਾਂ ਨੇ ਅ, ਜਿਹੜੇ ਮੂੰਹ ਪੰਨੇ ਹੋਏ ਸੀਗੇ ਤੇ ਘਰ ਦੇ ਅੰਦਰ ਵੜ ਕੇ ਜਿਹੜੀ ਹੈਗੀ ਹੈ ਇੱਕ ਅ, ਅ, ਜਿਹੜਾ ਮਾਡਲ ਟਾਊਨ ਦੇ ਵਿੱਚ ਘਰ ਹੈ, ਉਹਦੇ ਵਿੱਚ ਅੰਦਰ ਵੜ ਕੇ ਲੁੱਟ ਕੀਤੀ ਹੈ। ਸੋ ਤਕਰੀਬਨ ਜਿਹੜੀ ਹੈਗੀ ਇੱਕ ਲੱਖ ਦੇ ਰੁਪਏ ਦੇ ਕਰੀਬ ਦੀ ਲੁੱਟ ਸਾਹਮਣੇ ਆਈ ਹੈ। ਸਾਡੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ ਹੈ ਤੇ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਨੇ ਮੁਕੱਦਮਾ ਦੀ ਟਰੇਸ ਕਰਨ ਵਾਸਤੇ ਲਗਾ ਦਿੱਤੀਆਂ, ਜਿਹਦੇ ਵਿੱਚ ਸੀਆਈਏ ਟੂ ਤੇ ਐਸਐਚਓ ਸਿਵਲ ਲਾਈਨ ਜਿਹੜਾ ਹੈਗਾ ਤਫਤੀਸ਼ ਵਾਸਤੇ ਲੱਗੇ ਹੋਏ ਨੇ। ਜਲਦੀ ਹੀ ਜਿਹੜਾ ਹੈ ਇਸ ਮੁਕੱਦਮੇ ਨੂੰ ਟਰੇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸੀਸੀਟੀਵੀ ਕੈਮਰੇ ਫੁਟੇਜ ਵੀ ਸਾਹਮਣੇ ਆਈ।
ਆ ਫਿਲਹਾਲ ਜਿਹੜੀਆਂ ਸਾਡੀਆਂ ਟੀਮਾਂ ਮੌਕੇ ਤੇ ਲੱਗੀਆਂ ਹੋਈਆਂ ਨੇ, ਅ- ਅਲੱਗ-ਅਲੱਗ ਐਂਗਲਸ ਤੋਂ ਅਸੀਂ ਜਾਂਚ ਕਰ ਰਹੇ ਹਾਂ, ਜਿਹਦੇ ਵਿੱਚ ਸੀਸੀਟੀਵੀ ਫੁਟੇਜ, ਟੈਕਨੀਕਲ ਐਵੀਡੈਂਸ ਤੇ ਹੋਰ ਜਿਹੜੀ ਹੈਗੀ ਹਿਊਮਨ ਇੰਟੈਲੀਜੈਂਸ, ਤਿੰਨੇ ਚੀਜ਼ਾਂ ਤੇ ਵਰਕ ਕਰ ਰਹੇ ਹਾਂ ਤੇ ਸਾਡੀ ਮੇਨ ਪ੍ਰਾਇੋਰਟੀ ਹੈਗੀ ਹੈ ਕਿ ਜਲਦੀ ਤੋਂ ਜਲਦੀ ਇਸ ਮੁਕੱਦਮੇ ਨੂੰ ਟਰੇਸ ਕੀਤਾ ਜਾਵੇ।
ਕਿੰਨੇ ਵਿਅਕਤੀ ਦੱਸੇ ਜਾ ਰਹੇ?
ਇਹਦੇ ਵਿੱਚ ਤਿੰਨ ਵਿਅਕਤੀ ਤੇ ਜਿਹੜੇ ਅ, ਅੰਦਰ ਆਏ ਸੀਗੇ, ਅ, ਜਿਹੜੇ ਘਰ ਦੇ ਵਿੱਚ ਐਂਟਰ ਹੋਏ ਨੇ। ਹੋ ਸਕਦਾ ਕੋਈ ਇਹਨਾਂ ਨਾਲ ਹੋਰ ਵਿਅਕਤੀ ਵੀ ਸ਼ਾਮਲ ਹੋਣ।
ਹਥਿਆਰ ਵੀ ਸੀ ਇਹਨਾਂ ਦੇ ਕੋਲ?
ਇਹਨਾਂ ਕੋਲ ਸ਼ਾਰਪ ਜਿਹੜੇ ਸ਼ਾਰਪ ਐਜ ਵੈਪਨ ਸੀਗੇ ਤੇ ਉਹ ਅਸੀਂ ਜਿਹੜੇ ਹੈਗੇ ਉਸ ਸੰਬੰਧੀ ਉਸੇ ਤ- ਅ, ਜਿਹੜੀ ਹੈਗੀ ਆ ਸਿਵਲ ਲਾਈਨ ਦੇ ਵਿੱਚ ਉਸੇ ਅਕੋਰਡਿੰਗਲੀ ਮੁਕੱਦਮਾ ਦਰਜ ਕਰਦੇ ਹਾਂ।